ਗਗਨ, ਤੂੰ ਤਾਂ ਇੱਥੇ ਵੀ ਕੰਮ ਕਰੀ ਜਾਂਦੀ ਆ।
ਕਰਨਾ ਨਹੀਂ ਸੀ, ਮੈਂ ਤਾਂ ਬਹਿ ਜਾਂਦੀ ਆ। ਤੂੰ ਫਿਰ ਤੇ ਘਰੇ। ਮੈਨੂੰ ਤਾਂ ਕੋਈ ਚੱਕਰ ਨਹੀਂ, ਆਪਾਂ ਤਾਂ ਯਾਰ ਤਾਂ ਬਹਿ ਜਾਂਗੇ ਕੰਮ ਨਾਲ ਲੈ ਇੱਥੇ। ਪਰ ਇੱਕ ਗੱਲ ਆ ਬਈ, ਆ ਦੇਖ, ਇੱਧਰ ਆ, ਤੈਨੂੰ ਗੱਲ ਦੱਸਾਂ। ਬਾਹਰ ਨਾ ਪੱਥਰ ਲਵਾਉਣ ਦਾ ਕੋਈ ਫਾਇਦਾ ਨਹੀਂ, ਇੱਧਰੋਂ ਸਾਰਾ ਸੁੱਕਿਆ ਪਿਆ। ਇੱਧਰ ਦੇਖ, ਆ ਸਾਡਾ ਰੋਜ਼ ਦਾ ਹਾਲ ਹੈ ਇੱਥੇ ਹੀਰ ਕੇ। ਐਵੇਂ ਸਾਫ਼ ਕਰਨਾ ਪੈਂਦਾ। ਇੱਟਾਂ ਹੀ ਲਾਉਣੀਆਂ ਚਾਹੀਦੀਆਂ, ਪੱਥਰ ਪੁੱਥਰ ਲਵਾਉਣ ਦਾ ਕੋਈ ਫਾਇਦਾ ਨਹੀਂ ਬਾਹਰ, ਹਨਾ?
ਰੋਜ਼ ਸਾਫ਼ ਕਰਨਾ ਪੈਂਦਾ।
ਰੋਜ਼ ਸਾਫ਼ ਕਰਨਾ ਪੈਂਦਾ, ਕੋਈ ਫਾਇਦਾ ਵਾ ਬੱਚਿਆਂ ਨੂੰ ਪੱਥਰਾਂ ਦੇ? ਪਹਿਲਾਂ ਕੱਚੇ ਘਰ ਹੁੰਦੇ ਸੀ, ਨਜ਼ਾਰੇ ਸੀ, ਹਨਾ? ਹਨਾ?
ਹੂੰ।
ਹੁਣ ਤਾਂ ਨਾ ਨਜ਼ਾਰੇ ਨਹੀਂ, ਰੋਜ਼ ਸਫਾਈਆਂ ਕਰੀ ਜਾਓ। ਉਹ ਦੇਖ, ਹਲੇ ਤਾਂ ਮੇਰਾ ਉਰੇ ਲਿਆਓ, ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ ਬਈ। ਉਹ ਦੇਖੋ, ਬੈਠਾ ਨਾ ਭਗਤ, ਮੇਰੇ ਬਿਨਾਂ ਤੇ ਵੀ ਉਧਰਿਆ ਪਿਆ ਸੀ ਵਿਚਾਰਾ। ਇਹ ਦੇਖ, ਦੁੱਧ ਦੱਧ ਇਹਨਾਂ ਨੂੰ ਪਾਤਾ ਤਾਂ ਵੀ ਐਂ ਪਏ ਆ। ਆ ਬਈ, ਮੇਰੀ ਸਾਰਿਆਂ ਨੂੰ ਬੇਨਤੀ ਆ, ਬਾਹਰ ਕੋਈ ਪੱਥਰ ਨਾ ਲਵਾਇਆ ਕਰੋ, ਬਾਹਰ ਬਹੁਤ ਔਖਾ।
ਗਗਨ ਦੇ ਇੰਤਜ਼ਾਰ 'ਚ।
ਇਹ ਦੇਖੋ ਬਈ, ਹੀਰਕੇ ਵੀ ਆ ਕੇ ਮੇਰੇ ਤੋਂ ਕੰਮ ਕਰਾਈ ਜਾਂਦੇ ਆ। ਦੋ ਕੁ ਦਿਨ ਤਾਂ ਕਰਾਇਆ ਨਹੀਂ, ਅੱਜ ਕਹਿੰਦੇ ਲੈ ਵਾਈਪਰ ਮਾਰ ਕੇ ਝਾੜੂ ਪੋਚਾ ਮਾਰਦੇ ਭੈਣੇ। ਮਾਰ ਦਿੰਨੀ ਆ ਮੈਂ ਕਿਹਾ ਚੱਲ ਕਾਂ ਨੂੰ।
ਇਹ ਤਾਂ ਬੱਚੇ ਵੀ ਉਹ ਕਰਨਗੇ ਵੀ ਗਗਨ ਕੰਮ ਕਰਦੀ ਆ।
ਸਹੀ ਗੱਲ ਐ।
ਗਗਨ, ਕੱਲ ਨੂੰ ਮੇਰਾ ਬਰਥਡੇ ਆ, ਕੀ ਸਰਪ੍ਰਾਈਜ਼ ਪਲਾਨ ਕੀਤਾ?
ਕੱਲ ਨੂੰ
ਹਾਂ।
ਬਰਥਡੇ ਤੇਰਾ, ਸਰਪ੍ਰਾਈਜ਼ ਅਸੀਂ ਕਿਉਂ ਪਲਾਨ ਕਰੀਏ?
ਹੋਰ ਤੁਸੀਂ ਕਰਨਾ ਬਈ, ਮੈਨੂੰ ਸਰਪ੍ਰਾਈਜ਼ ਦੇਣਾ।
ਨਾਲੇ ਬਰਥਡੇ ਨਹੀਂ ਮਨਾਈਦੇ ਹੁੰਦੇ, ਠੀਕ ਹੈ ਨਾ?
ਹਾਂ।
ਬਰਥਡੇ ਵਾਲੇ ਤੋਂ ਇਹ ਹੁੰਦਾ ਵੀ ਇੱਕ ਸਾਲ ਆਪਣਾ ਜ਼ਿੰਦਗੀ ਦਾ ਹੋਰ ਘੱਟ ਗਿਆ। ਤੂੰ ਅੱਛਾ ਮਨਾਏਂਗੀ
ਮੈਂ ਤਾਂ ਖੁਸ਼ੀ ਮਨਾਉਂਗੀ।
ਵੀ ਇੱਕ ਸਾਲ ਘੱਟ ਗਿਆ?
ਹਾਂ।
ਆਪਾਂ ਇਹ ਕਰਾਂਗੇ, ਮੂੰਗਫਲੀਆਂ ਪਈਆਂ ਨੇ, ਵਿੱਚ ਰਿਉੜੀਆਂ ਪਾ ਲਾਂਗੇ, ਤੂੜੀ ਪਾ ਕੇ happy birthday to you, happy birthday.
ਕੱਲ ਤਾਂ ਮੈਂ ਜੋ ਕਹੂੰ ਉਹੀ ਕਰਨਾ, ਜੇ ਬੈੱਡ ਤੇ ਬੈਠੀ ਆਰਡਰ ਮਾਰੂ, ਚਾਹ ਲਿਆਓ, ਚਾਹ ਲਿਆਓ।
ਮੰਮੀ ਦੇਖੀ ਜਾਂਦੀ ਆ ਵੀ ਲੱਛਣ।
ਕਿਹਦੇ ਨਾਲ? ਗੱਡੀ ਨਾਲ? ਅੱਛਾ, ਵੈਰੀ ਸਮਾਰਟ ਦਿਮਾਗ ਹੈ ਆਪਕਾ तो भाई।
ਲਓ ਜੀ, ਫੁੱਫੜ ਲਗਾ ਰਿਹਾ ਝਾੜੂ, ਪ੍ਰਭਵੀਰ ਜੀ ਵੀ ਕੰਮ ਕਰ ਰਿਹਾ। ਕੱਲ ਮੇਰਾ ਬਰਥਡੇ ਆ, ਫਿਰ ਕੀ ਲਿਆਉਂਗੇ?
ਮਾਂਜਾ ਤੈਨੂੰ ਲਿਆ ਕੇ ਦਵਾਂਗੇ ਤੇ ਸਮਰਾਇਆ ਕਰ, ਠੀਕ ਹੈ?
ਕੇਕ ਲਿਆਵਾਂਗੇ। ਆਈ।
ਕਿਹੜੇ ਫਲੇਵਰ ਵਾਲਾ ਚਾਹੀਦਾ?
ਚਾਕਲੇਟੀ।
ਆਈ ਨਹੀਂ, ਇਹ ਫਲੇਵਰ ਨਹੀਂ, ਤੂੰ ਐਂ ਦੱਸ ਵੀ ਆਈਦੇ ਵਾਲਾ ਕਿ ਚੱਪਲ ਵਾਲਾ, ਕਿਹੜਾ ਚਾਹੀਦਾ?
ਨਾ ਬਈ, ਅਸਲੀ ਦਾ ਕੇਕ। ਸਾਰੇ ਲੱਗ ਰਹੇ ਨੇ ਕੰਮ।
ਕੱਲੀ ਮੈਂ ਵਿਹਲੀ ਆ ਕਦੇ। ਹਨਾ ਗੁਰਜੀ?
ਹਾਂ।
ਕੱਲੀ ਤੂੰ ਵਿਹਲੀ ਆ ਹਨਾ?
ਹੋਰ ਸਾਰੇ ਕੰਮ ਲੱਗ ਰਹੇ।
ਹਾਂ।
ਮੈਂ ਵੀ ਕੰਮ ਲੱਗ ਰਹੀ ਹਾਂ, ਮੈਂ ਵੀ ਬਲੌਗ ਸ਼ੂਟ ਕਰੀ ਜਾਂਦੀ ਆ।
ਅੱਛਾ।
ਹੋਰ ਪਤਾ ਕਿੰਨਾ ਉਹ ਵੱਡਾ ਕੰਮ ਹੈ।
ਅੱਛਾ।
ਗਗਨ, ਤੂੰ ਇੰਨੇ ਟਾਈਮ ਬਾਅਦ, 2-3 ਮਹੀਨਿਆਂ ਬਾਅਦ ਹੀਰ ਕੇ ਸੰਭਰ ਰਹੀ ਹੈ, ਤੈਨੂੰ ਕਿੱਦਾਂ ਦਾ ਫੀਲ ਹੋ ਰਿਹਾ?
हमको कुछ भी महसूस नहीं हो रहा भाई। मेरे को ऐसा फील हो रहा है जैसे मेरा शादी हुई नहीं और मैं यहीं पे ही काम कर रही हूँ। पहले ਕਹਿੰਦੀ ਤੂੰ ਅੱਜ ਮਹੀਨੇ ਡੇਢ ਮਹੀਨੇ ਬਾਅਦ ਵੀ ਇੱਥੇ ਸੰਭਰ ਰਹੀ ਹੈ, ਤੈਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਅੱਛਾ।
ਮੈਨੂੰ ਮਹਿਸੂਸ ਹੋ ਰਿਹਾ ਵੀ ਮੈਂ ਤਾਂ ਵਿਆਹ ਹੋਈ ਨਹੀਂ, ਮੈਂ ਤਾਂ ਇੱਥੇ ਹੀ ਕੰਮ ਹੀ ਕਰਦੀ ਹਾਂ।
ਮਾਰਨਾ ਉੱਧਰ ਆ, ਇੱਧਰ ਆਇਆ ਖੁਸ਼ੀ, ਤੈਨੂੰ ਭਰ ਕੇ ਬੱਠਲ ਚ ਕਾਵਾਂ ਗੋਹੇ।
ਕਰ ਲੈ ਕੋਈ ਕੰਮ, ਮੈਨੂੰ ਵਿਹਲੇ ਲੋਕ ਜਮਾਂ ਪਸੰਦ ਨਹੀਂ।
ਕਰੀ ਜਾਂਦੀ ਆ ਮੈਂ।
ਜਿਹੜੇ ਲੋਕ ਵਿਹਲੇ ਸਿਰਫ ਅੰਨ ਪਾੜਨ ਤੇ ਰਹਿੰਦੇ, ਉਹ ਮੈਨੂੰ ਲੋਕ ਜਮੀ ਪਸੰਦ ਨਹੀਂ।
ਤੂੰ ਅੱਜ ਕੰਮ ਕਰਨ ਲੱਗੀ ਆ, 2 ਦਿਨ ਤੂੰ ਵਿਹਲੀ ਸੀ।
ਫਿਰ ਉਹੀ ਗੱਲ ਹੁੰਦੀ ਹੈ, ਪ੍ਰਾਹੁਣਾ 2 ਦਿਨ ਦਾ ਹੀ ਹੁੰਦਾ, ਤੀਜੇ ਦਿਨ ਤਾਂ ਦਾਦੇ ਮੰਗਾਉਣਾ ਹੁੰਦਾ ਨੇ।
ਹੋਰ।
ਚਲੋ ਕਰੋ ਕੰਮ। ਲੱਗ ਗਈ ਨਾ ਸੰਭਰਨ।
ਲਓ ਜੀ, ਮੈਂ ਕੰਮ ਕਰਨ ਜਾ ਰਹੀ ਹਾਂ, ਮੱਟੀ 'ਚ ਡੇਗਣ ਆ ਰਹੀ ਹਾਂ।
ਉਹ ਵੀ ਚੱਕ ਲਿਫਾਫਾ।
ਆਰਡਰ ਜੇ ਨਾ ਮਾਰ, ਮੈਂ ਡੇਗ ਰਹੀ ਹਾਂ।
ਆਰਡਰ ਜੇ ਨਾ ਮਾਰ।
ਆਏ, ਤੂੰ ਹੀ ਸੇਕਣੀ ਹੈ ਤੂੰ।
ਹੋ ਹੋ, ਉੱਤੇ।
ਉੱਤੇ ਪਤਾ ਜੋਬਰੂ।
ਹੋਰ। ਜੈਸ।
ਅੱਜ ਆਪਾਂ ਕਿੱਥੇ ਚੱਲੀਏ? ਅੱਜ ਕੀ ਦਿਨ ਹੈ?
ਅੱਜ ਉੱਥੇ ਆਣਾ ਓਏ ਬਾਬੇ ਝੰਡਾ ਸਾਹਿਬ।
ਝੰਡਾ ਸਾਹਿਬ ਹਨਾ?
ਹਾਂ। ਹਾਂ।
ਅੱਜ ਤਾਂ ਮੈਂ ਨਵੀਂ ਫਰਾਕ ਪਾਉਂ।
ਪਾ ਲਈ।
ਨਹਾ ਕੇ ਆਉਣੀ ਆ ਮੈਂ, ਮੈਨੂੰ ਬਹੁਤ ਗੰਦੇ ਲੱਗਦੇ ਆ ਲੋਕ ਜਿਹੜੇ ਨਹਾਉਂਦੇ ਧੋਂਦੇ ਨਹੀਂ ਹੈਗੇ।
ਕੋਈ ਨਾ, ਕੱਲ ਮੈਂ ਨਹਾ ਕੇ ਨਾ ਮੈਂ ਪਾ ਕੇ ਆਰਡਰ ਆਰਡਰ ਹੀ ਮਾਰੂ। ਉਹ ਲਿਆਵਾਂਗੇ ਟੈਗ ਵਾਲਾ, ਉਹ ਬਰਥਡੇ ਕਰ ਲਾ ਨਹੀਂ ਹੁੰਦਾ, ਉਹ ਲਿਆਵਾਂਗੇ।
ਆ ਬਾਈ ਫਿਰ ਬਰਥਡੇ ਗਰਲ ਕੇਕ ਤੈਨੂੰ ਦੀਨਾ ਨਹੀਂ ਹੈਗਾ ਗਾ।
ਕਿਵੇਂ?
ਕੇਕ ਤੈਨੂੰ ਦੀਨਾ ਨਹੀਂ ਅੱਖਾਂ ਨਾਲ।
ਨਾ ਦਿਖ ਜੂ ਉਦੋਂ ਨੂੰ ਤਾਂ।
ਆਹੋ, ਆ ਗਈ ਬੇਲੀ ਜੀ।
ਇਹਦੀ ਹਜੇ ਇਹਦੀ ਹੁਣ ਹੋਈ ਆ ਗੁੱਡ ਮਾਰਨਿੰਗ।
ਆ ਵੇਖ ਲਓ, ਇਹਦੇ ਤੇ ਤਾਂ ਮਾਰੋ ਫੋਕਸ। ਖਾ ਲੈਂਦੀ ਆ, ਪੀ ਲੈਂਦੀ ਆ, ਸੌਂ ਲੈਂਦੀ ਆ। ਅਸੀਂ ਜਿਹੜੇ ਪ੍ਰਾਹੁਣੇ ਗੈਸਟ ਆਏ ਹੋਏ ਆ, ਅਸੀਂ ਸੰਭਰੀ ਜਾਂਦੇ ਆ।
ਇਹੀ ਆ ਫਿਰ ਮਾਨਸਾ ਵਾਲਿਆਂ ਦਾ ਰੂਲ।
ਰੋਜ਼ ਹੀ ਕੰਮ ਕਰਦੇ ਆ।
ਤੂੰ ਉੱਥੇ ਵਿਹਲੀ ਆ, ਇੱਥੇ ਕੰਮ ਕਰ।
ਦੇਖ ਲਓ ਬਈ। ਫਿਰ ਇੱਥੇ ਵੀ ਵਿਹਲਾ ਰੱਖੋ ਨਾ ਮੈਨੂੰ।
ਲੈ, ਐ ਤਾਂ ਤੇਰੀਆਂ ਲੱਤਾਂ, ਸਾਨੂੰ ਗਗਨ ਤੇਰੀ ਸਿਹਤ ਦੀ ਫਿਕਰ ਹੈ ਵੀ ਤੂੰ ਬਿਮਾਰ ਹੋ ਜਾਏਂਗੀ ਜੇ ਤੇਰੀਆਂ ਲੱਤਾਂ ਨਾ ਚੱਲੀਆਂ।
ਅੱਛਾ, ਹੋਰ ਕੁਛ?
ਹੋਰ।
ਮੇਰੇ ਤੇ ਆ ਬਾਦੀ ਭਰਾਵਾ।
ਤੂੰ ਬੈਠੀ ਬੈਠੀ ਮੋਟੀ ਹੋ ਜਾਏਂਗੀ।
ਉਹ 100 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ, ਸਿੱਟ ਕੇ ਟਰਾਲੀਆਂ ਦੀਆਂ ਟਰਾਲੀਆਂ ਗੋਹਾ, ਹੁਣ ਮੁਸਕ ਮੰਨੀ ਜਾਂਦੀ ਹੈਗੀ ਇਹਦਾ।
ਗੁੱਚੀ ਕਲੋਰਾ ਦਾ ਮੁਸ਼ਕਿਲ ਨਹੀਂ ਆਉਂਦੀ ਗੀ।
ਹੋਰ।
ਐ ਕਿਹਾ ਵੀ ਮੇਰੇ ਕੱਪੜਿਆਂ ਤੇ ਨਾ ਪਾ ਦੀ ਭਰਾਵਾ।
ਬ੍ਰਾਂਡ।
ਸਹੀ ਗੱਲ ਆ ਹਨਾ ਵੀ।
ਹੋਰ।
ਇਹ ਕੋਈ ਮਜ਼ਾਕ ਵਾਲੀ ਗੱਲ ਨਹੀਂ, ਸਿਆਲਾਂ ਚ ਨਹਾਉਣ ਦਾ ਰਿਸਕ ਨਹੀਂ ਲੈਣਾ ਆਪਾਂ ਛੇਤੀ ਛੇਤੀ। ਗੁੱਚੀ ਨਹੀਂ ਪਾਉਂਦੀ ਤੇ ਜੁੱਤੀ ਨਹੀਂ ਲਾਉਂਦੀ ਤੇ ਕੋਈ ਨੀ ਤੂੰ ਸਾਡੀ ਕੁੜੇ।
ਗਗਨਾ, ਜਿਹੜੇ ਤੂੰ ਆ ਸੀ ਕੀ ਹੁੰਦੇ ਇਹ ਸਨੀਕਰ ਜੇ ਪਾ ਰੱਖੇ ਨੇ, ਉਰੇ ਲਾ ਦੇ ਨਾ, ਇੱਥੇ ਗੋਹੇ 'ਚ ਹੀ ਲਿਬੜਨਗੇ।
ਉਧਰ ਮੈਂ ਜਾਂਦੀ ਨਹੀਂ।
ਤੈਨੂੰ ਤਾਂ ਹੁਣ ਕਾਲਾ ਲੈ ਜੂ।
ਆਈ ਕਿਵੇਂ?
ਇਹ ਸਨੀਕਰ ਹੁੰਦੇ ਨੇ।
ਸਨੀਕਰ ਨੇ।
ਹੋਰ ਕੀ ਆ ਇਹ?
ਦੱਸ, ਤੂੰ ਪੜ੍ਹੀ ਲਿਖੀ ਹੈ।
ਉਹ ਹੁੰਦੇ ਨੇ, ਉਹ ਜਿਹੜੇ ਜਵਾਕਾਂ ਵਾਲੇ ਹੁੰਦੇ ਨੇ। ਐਡਾ ਕੁ ਪੈਰ ਆ ਗਗਨ ਤੇਰਾ, ਮੇਰੇ ਵੀ ਨਹੀਂ ਆਉਣੇ।
ਅੱਛਾ।
ਲੈ ਦੇਖੀ, ਨਿੱਕਾ ਜਿਹਾ ਪੈਰ ਹੈ।
ਪੈਰ ਮੇਰਾ ਪਤਾ, ਪੈਰ ਹੀ ਛੋਟਾ ਮੇਰਾ, ਹੱਥ ਦੇਖ ਲੈ। ਵੱਜਿਆ ਨਾ ਇੱਕ, ਅੱਖਾਂ ਖੋਲ ਦੂ ਸਾਰੀਆਂ।
ਪਤਲੇ ਤੇਰਾ ਹੱਥ ਹੈ।
ਪਤਲਾ ਹੀ ਆ ਵਧੀਆ।
ਉਂਗਲਾਂ ਦਿਖਾਈ, ਉਂਗਲਾਂ ਉਂਗਲਾਂ ਉਂਗਲਾਂ।
ਪਤਲਾ ਹੀ ਹੈ ਹੱਥ ਤੇ, ਚੰਗੀ ਗੱਲ ਹੈ। ਤੂੰ ਇੰਨਾ ਸ਼ੁਕਰ ਕਰ ਮੇਰਾ ਹੱਥ ਪਤਲਾ ਹੈ। ਤੁਹਾਡੇ ਹੱਥ ਪਤਲੇ ਨਾਲ ਹੀ ਸੁਰਤ ਬਦਲ ਜਾਂਦੀ ਹੈ, ਜੇ ਮੋਟਾ ਹੁੰਦਾ ਕੀ ਹੁੰਦਾ? ਸਹੀ ਗੱਲ ਆ। ਡਸਟਬਿਨ ਕਿੱਥੇ ਲਿਆ ਜਾ ਕੇ?
ਆਹ!
Where is dustbin?
ਖੜ ਜਾ, ਦੇਖਦੀ ਆ। ਉਹ ਤੇਰੀ ਉਹ ਪਿਆ ਤੇਰੀ ਅੱਖਾਂ ਸਾਹਮਣੇ।
ਕੱਲ ਰੱਖਿਆ ਸੀਗਾ ਤੂੰ। ਮੈਨੂੰ ਦੀਦਾ ਘੱਟ ਹੈ ਨਾ।
ਆ ਲੈ, ਪਾਓ ਪਾਓ ਕੂੜਾ। ਫੁੱਫੜ, ਕੱਲ੍ਹ ਨੂੰ ਮੇਰਾ ਬਰਥਡੇ ਆ, ਕਿਹੜਾ ਕੇਕ ਲਿਆਏਗਾ? ਦੋ ਮੰਜ਼ਲੀ, ਤਿੰਨ ਮੰਜ਼ਲੀ, ਚਾਰ ਮੰਜ਼ਲੀ ਹੈ?
ਆ ਦੇਖ ਲੈ, ਟਰਾਲੀ ਭਰੀ ਖੜੀ ਕੇਕ ਦੀ। ਕੱਟ ਲੈ, ਹੁਣੀ ਕੱਟ ਲੈ।
ਮੈਂ ਤਾਂ ਕਦੇ ਹੋਇਆ ਵੱਧ ਕਰੀਮ ਲਾ ਕੇ ਦੇਣਾ ਪੈ ਜਾਏਗਾ ਕੇਕ।
ਕਿਤੇ।
ਆ ਕੰਡ
ਕਿਹੜਾ ਲਿਆਈਏ, ਸਟ੍ਰਾਬੇਰੀ ਕਿ ਚਾਕਲੇਟੀ? ਐਤਕੀ ਸਟ੍ਰਾਬੇਰੀ ਲਿਆਵਾਂਗੇ ਓਕੇ, ਮੈਂ ਹਰੇਕ ਵਾਰ ਚਾਕਲੇਟੀ ਲਿਆਉਣੀ ਆ।
ਵਨੀਲਾ।
ਕੰਮ ਨਹੀਂ ਕਰ ਡੱਕਾ ਤੜਕੀ ਨੇ ਮੋਬਾਈਲ ਲੈ ਕੇ ਭਾਈ।
ਲਿਆ ਪਹਿਲਾਂ, ਜਿਹੜੇ ਰੁਪਈਏ ਹੈਗੇ ਇਸ ਤਾਂ ਹੁਣ ਲਿਆ ਦਿੰਦੇ।
ਕੰਮ ਨਹੀਂ ਹੈਗਾ ਲੈਣਾ ਹੈਗਾ।
ਕੋਈ ਨਾ, ਰੁਪਇਆਂ ਦੀ ਨਾ ਟੈਨਸ਼ਨ ਲਓ।
ਕੰਮ ਕਰ ਲਓ 2 ਰੁਪਈਆਂ ਦਾ।
ਆਪਾਂ ਸੰਬਰ ਦਿੱਤਾ ਗਾਇਸ। ਉਹ ਅੰਦਰ ਆ। ਲੱਖੂ ਕੈਮਰਾ ਨਹੀਂ ਤੇ ਡੈਡੀ ਸਿੱਧੀ ਜਾਂਦਾ ਬੈਠਾ ਡਰਾਂ ਨਾਲ। ਲੋ ਜੀ, ਇੱਧਰ ਇੰਦਰ ਨੇ ਅੱਜ ਹੈਪੀ ਨਿਊ ਇਅਰ ਦੀ ਪਾਰਟੀ ਕੀਤੀ ਹੈ, ਸਭ ਨੂੰ ਬਣਾ ਬਣਾ ਦਿੱਤਾ। ਵਾਓ, ਆਹ ਵੀ ਗੋਲੀ ਬੀਪੀ ਦੀਆਂ ਗੋਲੀਆਂ ਕਿਨੇ?
ਲੋ ਭਈਆ ਬਾਈ ਇੰਦਰ ਦਾ ਕਮਾਲ ਹੈ।
ਇਹ ਇੰਦਰ ਬਾਈ ਦਾ ਕਮਾਲ ਹੈ।
ਇਹ ਗੱਲ ਕਰ ਬਈ, ਮੇਰੀ ਬਾਈ ਮੇਰੀ ਰੈਪੂਟੇਸ਼ਨ ਡਾਊਨ ਕਰੀ ਜਾਂਦਾ, ਠੀਕ ਆ? ਕੁੜੀਆਂ ਹੀ ਆ ਮੈਨੂੰ ਤੜਕੇ ਦੀਆਂ ਕਰੀ ਜਾਂਦੀਆਂ, ਤੂੰ ਸਿੱਖ ਲਾ ਕੁਛ, ਸਿੱਖ ਲਾ।
ਇਹ ਬਈ ਅੱਜ ਹੈਪੀ ਨਿਊ ਇਅਰ ਦੀ ਪਾਰਟੀ ਕੀਤੀ ਹੈ ਇੰਦਰ ਨੇ।
ਬਾਈ ਮੇਰੀ ਗੱਲ ਤਾਂ ਸੁਣ ਲੈ ਬਈ, ਮੈਨੂੰ ਵੀ ਵਿਆਹ ਤੋਂ ਬਾਅਦ ਚਾਹੀਂ ਕਰਨਾ ਪਿਆ ਕਰੂਗਾ ਬਾਹਲਾ ਕੁਛ ਹੈ।
ਇਹ ਬਣਾ ਬਣਾ ਕੇ ਲਿਆ ਲਿਆ ਦਿੰਦਾ, ਇੰਦਰ ਦਾ ਕੰਮ ਆ ਇਹ।
ਬਾਈ ਆ ਤਾਂ ਔਖਾ ਯਾਰ। ਓਏ ਯਾਰ ਮੇਰੇ ਤਾਂ ਗੱਗੂ ਆਹੀ ਪਾਈ ਹੋਈ ਆ ਗੱਲੀ, ਖੜ ਜਾ, ਮੈਨੂੰ ਤੂੰ ਵਿੱਚ ਲੈ ਰੱਖਿਆ, ਮੈਨੂੰ ਉਹ ਪਾ ਕੇ ਕੋਟ ਪਾ ਕੇ ਲਿਆਉਣ ਦੇ ਮੈਨੂੰ।
ਲਿਆ ਲਿਆ ਤੂੰ ਪਾ ਕੇ ਲਿਆ, ਕੋਈ ਚੱਕਰ ਨਹੀਂ, ਸ਼ਰਟ ਤਾਂ ਪਾਈ ਆ। ਲੋ ਜੀ, ਇੱਧਰ ਪੀਤੂ ਨਹੀਂ ਟੇਸਟ ਕਰਦੇ ਹੋਏ।
ਤੂੰ ਚੱਕਿਆ ਨਹੀਂਗਾ। ਲੈ ਫੜ।
ਬਹੁਤ ਟੇਸਟੀ।
ਬਹੁਤ ਟੇਸਟੀ ਹੈ ਸੱਚੀ।
ਓਕੇ
ਅੱਜ ਹੈਪੀ ਨਿਊ ਇਅਰ ਪਾਰਟੀ ਕੀਤੀ ਹੈ ਇੰਦਰ ਨੇ, ਵੇਖੋ ਖੁਦ ਬਣਾ ਬਣਾ ਕੇ ਲੈ ਕੇ ਆਇਆ ਬਈ। Thank you. ਕਿਸੇ ਨੇ thank you ਨਹੀਂ ਕਿਹਾ ਇੰਦਰ ਨੂੰ ਬਈ, ਕੀ ਗੱਲ?
Thank you ਜੀਜੂ।
Thank you ਜੀਜੂ। Happy new year ਸਾਰਿਆਂ ਨੂੰ। ਪਾਰਟੀ ਇਧਰ ਚੱਲ ਰਹੀ ਹੈ। ਆ ਐਡਾ ਕੱਪ ਨਹੀਂ ਮੈਂ ਪੀ ਸਕਦੀ।
ਇਹ ਮੇਰਾ ਆ।
ਘੁੱਟ ਭਰ ਕੇ ਤਾਂ ਦੇਖ। ਇਹ ਮੇਰਾ ਆ ਤਾਂ ਖਾ ਲੋ।
ਹੂੰ।
ਆ ਜਾਓ ਬਈ ਸਾਰੇ।
ਆ ਸਾਰਾ ਤੁਹਾਡਾ ਹੀ ਆ।
ਵਿੱਚ ਆਉਣੇ ਚਾਹੀਦੇ।
ਸਿੱਖ ਲੈ ਬਾਈ ਕੁਛ ਤੂੰ ਵੀ, ਪ੍ਰਭ ਵੀਰ ਜੀ ਤੇਰੇ ਕੰਮ
ਐ ਤਾਂ ਕੱਲ ਤੋਂ ਤੁਹਾਨੂੰ ਦੇਣੀ ਹੋਆ।
ਮੈਂ ਸਿੱਖੀ ਦਾ ਯਾਰ ਦੇ ਮੁੱਛਾਂ ਨੂੰ ਵੱਟੇ ਦੇਣੇ।
ਆਊਗਾ, ਸਿੱਖ ਲੈ ਕੁਛ। ਆਹੋ, ਆ ਵੇਖ ਲੋ।
ਕੌਣ?
ਇੰਦਰ ਬਣਾ ਕੇ ਲਿਆ।
ਕੋਈ ਨਾ ਬਈ, ਜਦੋਂ ਮੇਰਾ ਜੀ ਕਰਿਆ ਕਰੂਗਾ, ਠੀਕ ਹੈ, ਮੈਂ ਤੁਹਾਡੇ ਕੋਲੇ ਆ ਜਾਇਆ ਕਰੂੰਗਾ ਜਾਂ ਮੈਂ ਤੁਹਾਨੂੰ ਸੱਦ ਲਿਆ
ਕੋਈ ਚੱਕਰ ਹੀ ਨਹੀਂ।
ਆਹ
ਕਰੂੰ, ਠੀਕ ਹੈ?
ਨਾ ਨਾ, ਇਹਦੇ ਚ ਦੇ ਜਾਣਗੇ।
ਲਓ ਬਈ, ਆ ਬਾਈ ਨੇ ਰੈਸਪੀ ਬਣਾਈ ਆ, ਠੀਕ ਹੈ ਵੀ, ਪਰ ਇੱਕ ਗੱਲੋਂ ਬਾਈ ਮੈਨੂੰ ਡਰਾ ਰਿਹਾ ਹੈਗਾ, ਠੀਕ ਹੈ। ਇਹ ਕਹਿੰਦਾ ਵਿਆਹ ਤੋਂ ਬਾਅਦ ਚ ਤੈਨੂੰ ਵੀ ਐਂ ਕਰਨਾ ਪਿਆ ਕਰੂਗਾ। ਆਪਾਂ ਨੂੰ ਗਾਈਆਂ ਮੱਝਾਂ ਦਾ ਬਹੁਤ ਬੱਲ ਆ, ਪਰ ਆਹ ਕੁਝ ਨਹੀਂ ਆਉਂਦਾ।
ਇਹ ਸਿਰਫ ਇੰਦਰ ਨੂੰ ਹੀ ਆਉਂਦਾ ਹੈ।
ਹਾਂ, ਇਹ ਖਾਸੀਅਤ ਬਾਈ ਚ ਹੈ।
ਅੱਜ ਹੈਪੀ ਨਿਊ ਇਅਰ ਮਨਾਤਾ ਬਈ ਇੰਦਰ ਨੇ।
ਤੇਰਾ ਡੈਡੀ ਤਾਂ ਨੀ ਜਾਣ ਦਿੰਦਾ ਹੈਗਾ ਇੰਦਰ ਨੂੰ।
ਸਹੀ ਗੱਲ ਆ।
ਹਾਂ ਖਾਣ।
ਪਤਾ ਨਾ ਕਿੰਨੀ ਮਿਹਨਤ ਨਾਲ ਆਉਂਦਾ।
ਕਿਲੋ ਦਾ ਹੋਊਗਾ ਆਹ?
ਅੱਧਾ ਕਿਲੋ
ਸਮਾਨ ਪਾ ਕੇ ਤਾਂ ਹੋਊਗਾ।
ਕਿਲੋ ਦਾ ਸਮਾਨ ਪਾ ਕੇ ਵੀ ਹੋ ਗਿਆ ਹੋਊ।
ਜਮਾ ਸਹੀ ਆ, ਜਿੰਨਾ ਆਪਾਂ ਪਚਾ ਸਕਦੇ ਹਾਂ ਉਨਾ ਹੀ ਅੱਧਾ ਕਿਲੋ ਦਾ ਹੋਣਾ। ਕਿਲੋ ਦੇ ਕਿਲੋ ਖਾ ਲੇਂਗੀ? ਕਿਲੋ ਪਾ ਕੇ ਪਿੰਡਾ ਦੁੱਧ ਆ, ਫਿਰ ਉਹ ਤੋਂ ਕਰਨ
ਬੰਦ ਕਰ ਲੈ ਮੈਂ ਬਣਾਵਾਂ।
ਚੱਲ ਬਸ ਬਈ ਫਿਰ ਤਾਂ
ਲੱਗ ਜਾਏਂਗੇ।
ਆਹੀ ਨਹੀਂ ਲੰਘਦਾ ਇਹਦੇ,
ਬਸ ਬਈ
ਬਸ।
ਆਹੀ ਨਹੀਂ ਲੰਘਦਾ।
ਰਗੜ ਮੈਂ ਨਾ ਬਈ, ਉਹ ਯਾਰ ਮੇਰਾ ਸ਼ੇਕ ਵੀ ਪਿਆ ਇੰਨਾ।
ਖਾ ਲਾ ਹੁਣ, ਆਹ ਦੋ ਚਮਚੇ ਯਾਰ। ਉਹ ਇਹਨੂੰ ਖਾ ਪਹਿਲਾਂ,
ਹਾਏ।
ਉਹ ਯਾਰ ਉਲਟੀਆਂ ਲੱਗ ਜਾਣਗੀਆਂ।
ਉਹ ਖਾ ਲਾ ਯਾਰ, ਕੁਝ ਨਹੀਂ ਹੁੰਦਾ, ਤੂੰ ਖਾ
ਤਾਕਤ
ਮੇਰਾ ਤਾਂ
ਪਹਿਲਾਂ।
ਮੇਰੇ ਤਾਂ ਚੱਕਰ ਜਾਣ ਲੱਗੇ ਤਾਕਤ ਦੇ।
ਆਪ ਫੁੱਲ ਹੋ ਰਿਹਾ ਹੈ। ਮੇਰੇ ਤਾਂ ਸਿਰ ਤੱਕ ਆ ਗਿਆ ਫੁੱਲ।
ਛੇਤੀ ਖਾ ਲਾ, ਆਹ ਚਮਚੇ ਆ ਦੇਖ, ਕਾਹਨੂੰ ਏਦਾਂ ਕਰੀ ਜਾਨੀ।
ਲੈ ਬਈ ਭਗਤੋ, ਮੇਰੀ ਰਜਾਈ ਸਿੱਧੀ ਕਰਿਓ ਕਰਾਂ, ਮੇਰੀਆਂ ਅੱਖਾਂ ਘੁੰਮੀ ਜਾਂਦੀਆਂ ਨੇ ਮੇਰੀਆਂ ਤਾਂ।
ਰੋਟੀ ਖਾਣ ਦੀ ਹਿੰਮਤ ਹੈ ਨਹੀਂ, ਤੁਰਨ ਦੀ ਵੀ ਨਹੀਂ।
ਬਾਈ ਬਾਈ।
ਰੋਟੀ ਰੋਟੀ ਕਿੱਥੇ ਲੰਘਦੀ ਆ ਹੁਣ? ਨਹੀਂ ਰੋਟੀਆਂ ਖਾਧੀਆਂ ਜਾਂਦੀਆਂ।
ਚੱਕ, ਤੇਰਾ ਬਰਥਡੇ ਦੀ ਪਾਰਟੀ ਡਨ ਹੋਈ, ਠੀਕ ਆ?
ਆਪਾਂ ਤਾਂ ਆਪਣੀ ਹੋਣੀ
ਬਾਈ ਨੂੰ ਦੇ ਦੋ ਬਣਾ ਕੇ।
ਹੈਪੀ ਨਿਊ ਇਅਰ ਦੀ ਪਾਰਟੀ ਹੋ ਗਈ ਡਨ।
ਕੋਈ ਨਾ ਹੋਰ। ਹਾਂ, ਇਹ ਹੈਪੀ ਨਿਊ ਇਅਰ ਦੀ, ਬਰਥਡੇ ਦੀ ਨਹੀਂ ਹੈਗੀ,
ਹਾਂ,
ਕੱਲ ਨੂੰ
ਬਰਥਡੇ ਦੀ ਤਾਂ ਕੱਲ
ਅੱਛਾ, ਚੱਲ ਕੋਈ ਨਾ।
ਬਸ ਖੁਸ਼ੀ ਦੇ ਕੇਕ ਵੇਲੇ ਵੀ ਆਪਾਂ ਕੁਛ ਇਹੋ ਜਿਹੀ ਬਣਾ ਕੇ ਦੇ ਦਿਓ, ਠੀਕ ਹੈ?
ਨੂੰ ਆ।
ਹੋਰ ਕੀ ਕੇਕ ਲਿਆਉਣਾ ਹੈ?
ਹਾਂ।
ਕਿਹਦੇ?
ਘਰੇ ਬਣਾਵਾਂਗੇ ਬਈ ਕੇਕ।
ਕੱਲ ਨੂੰ ਮੈਂ ਅੱਜ ਓਰੀਓ ਬਣਾਇਆ ਸੀ, ਕੱਲ ਨੂੰ ਪਾਰਲੇ ਜੀ ਦੇ ਬਿਸਕੁਟ ਖਵਾ ਦਿਓ।
ਹਾਂ, ਆਪਣੇ ਕੋਲ ਸ਼ੈਫ ਹੈਗਾ, ਸ਼ੈਫ।
ਨਾ ਨਾ, ਖੁਸ਼ੀ ਦੇ ਚ ਤਾਂ ਵੱਡੀ ਪਾਰਟੀ ਕਰਨੀ ਹੈਗੀ।
ਬਈ
ਖੁਸ਼ੀ ਤਾਂ ਅੱਜ ਜਾ ਕੇ ਕਹਿੰਦੀ, ਲਾਲ ਜਿਹਾ ਬੱਛਾ ਵੜ ਦਿਓ, ਕਹਿੰਦੀ ਚੰਗਾ ਮੇਰੇ ਲੰਗਰ ਲਾ ਦਿਓ ਕਹਿੰਦੀ।
ਗੱਲ ਸੁਣੋ ਇਹਦੀ, ਗੱਲ ਸੁਣੋ ਇਹਦੀ ਪਹਿਲਾਂ ਕੀ ਆ।
ਕੀ ਕਹਿੰਦੇ?
ਸ਼ੈਫ ਹੈਗਾ ਆਪਣੇ ਕੋਲ, ਆਪਾਂ ਸਮਾਨ ਲੈ ਦਾਂਗੇ, ਆਪੇ ਬਣਾ ਦੇਗਾ।
ਸ਼ੈਫ ਹੈਗਾ ਆਪਣੇ ਕੋਲੇ।
ਹੂੰ।
ਵਿਕਾਸ ਖੰਨਾ ਨਾਲੋਂ ਵੀ ਵਧੀਆ।
ਕਿਵੇਂ ਲੱਗਿਆ ਸਾਰਿਆਂ ਨੂੰ ਸਮਾਨ ਓਏ?
ਬਹੁਤ ਜ਼ਿਆਦਾ ਟੇਸਟੀ।
ਬਹੁਤ ਟੇਸਟੀ।
ਮੈਨੂੰ ਤਾਂ ਭਰਾਵਾ ਹੈ ਓਏ,
ਸਿਰਾ ਸੀ ਬਈ, thank ਯੂ ਯਾਰ।
ਸਹੀ ਗੱਲ ਆ ਬਾਈ, thank you.
ਮੇਰੇ ਤਾਂ ਬਈ ਲੱਤਾਂ ਜਿਹੀਆਂ ਥੱਲੋਂ ਉਹ ਹੋਣ ਲੱਗ ਗਈਆਂ, ਦਰਦ ਦੇ ਚੱਕਰ ਵਾਲੇ ਹੋਈ ਜਾਂਦੇ।
ਕੀ
ਕਿਹਦੇ ਉਹ ਨਾ ਭੈਣ ਬਣ ਕੇ ਪੈਰ ਮਾਰ ਕੇ ਮੇਰਾ ਪੱਥਰ ਗਰੀਬ ਦਾ ਭੰਨ ਨਹੀਂ ਕਿਤੇ, ਦੇਖੀ ਮਾੜਾ ਫਲ ਆਇਆ ਕਿਤੇ ਹੋਰ ਦੁਬਾਰੇ ਸਾਨੂੰ ਤਾਂ ਮਿੱਟੀ ਫੇਰਨੀ ਪੈ ਜਾਇਆ ਕਰੇ ਕਿਤੇ
ਲੱਤਾਂ ਕੰਮਣ ਲੱਗ ਗਈਆਂ?
ਲੈ ਪੀ ਲਾ, ਪੀ ਲਾ।
ਪੱਥਰ ਭੰਨੇ।
ਇਹ ਤਾਂ ਸ਼ੇਕ ਆ। ਇਹੀ ਜੇ ਤੈਨੂੰ ਗਲਾਸ ਦੇ ਵਿੱਚ ਦੂਜੇ ਚ ਪਾ ਕੇ ਦਿੱਤਾ ਹੁੰਦਾ ਤੇ ਯਾਰ 150 ਦਾ ਬਣ ਜਾਣਾ ਸੀ।
ਉੱਤੇ ਉੱਤੇ ਪਾਈਪ ਲਾ ਕੇ ਦਿੱਤੀ ਹੁੰਦੀ।
ਬਾਈ ਲੈ ਬਾਈ ਤੁਹਾਨੂੰ ਹੁਣ ਬਾਈ ਮੇਰੀ ਗੱਲ ਸੁਣ ਲਓ ਹੁਣ ਆਉਣ ਲੱਗੀ ਬਾਈ, ਨਾਲੇ ਵਿੱਚ ਪਾਉਣੀ ਆ ਗੱਲ ਇਹ, ਠੀਕ ਆ ਨਾ?
ਨਹੀਂ ਨਹੀਂ, ਇਹ 150 ਦਾ ਬਣ ਜਾਣਾ ਸੀ ਜੇ ਉੱਤੇ ਵਿੱਚ ਸਟ੍ਰੋ ਪਾ ਕੇ ਦਿੱਤੀ ਹੁੰਦੀ।
ਜੇ ਕੱਟੀ ਆ ਹਿਸਾਬ ਲਾ ਲਾ, ਤੂੰ ਆਪਦੀ ਬੇਇੱਜ਼ਤੀ ਕੱਟਣ ਲੱਗ ਜਾਂਦੀ ਆ ਬਾਈ।
ਇੱਕ ਗੱਲ ਹੋਰ ਵੀ ਆ,
ਤੈਨੂੰ ਮੈਂ ਦੱਸਦਾ, ਡੈਡੀ ਚੁੱਪ ਕਰੀ, ਡੈਡੀ ਚੁੱਪ ਕਰ।
ਇੱਕ ਗੱਲ ਹੋਰ ਵੀ ਆ, ਜਿਹੜਾ ਉੱਥੇ ਆਪਾਂ 150 ਦਾ ਦਿੰਨੇ ਆ, ਲੈਂਦੇ ਆ, ਉਹਨੂੰ ਹਰ ਇੱਕ ਮਾੜੇ ਤੋਂ ਮਾੜਾ ਬੰਦਾ ਪੀ ਜਾਂਦਾ, ਇਹ ਪੀਤਾ ਵੀ
ਹਾਂ, ਸਹੀ ਗੱਲ ਹੈ।
ਇਹ ਫਰੀ ਦਾ।
ਜਾਂਦਾ ਘਰ ਦਾ। ਇਹ ਫਰੀ ਦਾ ਨਾ ਘਰੇ ਬਣਿਆ ਹੋਇਆ ਤਾਂ ਕਰਕੇ, ਜਾਂ ਸਟੀਲ ਦੇ ਗਲਾਸ ਵਿੱਚ ਤਾਂ ਕਰਕੇ ਨਹੀਂ ਲੱਗਦਾ।
ਤੂੰ ਮੇਰੀ ਗੱਲ ਤਾਂ ਸੁਣ ਲੈ ਤੇ ਚੁੱਪ ਕਰ। ਲੈ ਬਾਈ, ਲੈ ਬਾਈ, ਤੈਨੂੰ ਮੈਂ ਗਗਨ ਦਾ ਕਿੱਸਾ ਸੁਣਾਉਂਦਾ
ਬਾਈ ਬਾਈ ਬੇਇੱਜ਼ਤੀ ਨਹੀਂ ਕਰਨਾ।
ਚੁੱਪ ਚੁੱਪ ਚੁੱਪ। ਹਾਂ ਕਰ।
ਬਾਈ, ਵਿੱਚ ਪਵਾਵਾਂਗੇ ਅਸੀਂ।
ਹਾਂ ਹਾਂ, ਦੱਸ ਦੱਸ।
ਲੈ ਬਾਈ, ਤੈਨੂੰ ਮੈਂ ਦੱਸਦਾ, ਜਿੰਮ ਠੀਕ ਆ, ਭਾਰ ਵਧਾਉਣ ਵਾਸਤੇ
ਕੋਈ ਨੀ।
ਜੇ ਕੱਟੀ ਦਾ ਹਿਸਾਬ ਲਾ ਲਾ ਬਈ, ਮੈਂ ਕੀ ਕਰਦਾ ਸੀਗਾ ਵੀ, ਠੀਕ ਆ, ਉਹ ਪੀਨਟ ਬਟਰ ਬ੍ਰੈਡਾਂ ਤੇ ਖਾਂਦਾ ਹੁੰਦਾ ਸੀਗਾ, ਠੀਕ ਆ। ਗਗਨ ਮੈਨੂੰ ਪੁੱਛਦੀ, ਮੈਨੂੰ ਕਹਿੰਦੀ, ਓਏ ਇਹ ਕੀ ਕਰਦਾ ਗਾ?
ਇਹਦੇ ਨਾਲ ਹੋਊਗਾ ਕੀ? ਹਾਂ।
ਮੈਂ ਕਿਹਾ ਵੀ ਭਾਰ ਵੱਧਦਾ ਗਾ, ਠੀਕ ਆ, ਵੀ ਐਨਰਜੀ ਦਿੰਦਾ ਜ਼ਿਆਦੇ, ਇਹ ਵੀ ਫੈਟ ਜ਼ਿਆਦੇ ਹੁੰਦੀ ਹੈਗੀ ਮੂੰਗਫਲੀ ਦੇ ਘਿਓ 'ਚ।
ਗਗਨ, ਗਗਨ ਕਹਿੰਦੀ ਬਸ।
ਗਗਨ ਕਹਿੰਦੀ ਵੀ ਕਿਵੇਂ ਖਾਈਦਾ ਹੁੰਦਾ? ਮੈਂ ਕਿਹਾ ਬ੍ਰੈਡਾਂ ਦੇ। ਕਹਿੰਦੀ ਯਾਰ ਬ੍ਰੈਡਾਂ ਦੇ ਤਾਂ ਮੈਨੂੰ ਤਾਂ ਸਵਾਦ ਨਹੀਂ ਲੱਗਦਾ। ਮੈਂ ਕਿਹਾ ਵੀ ਚੱਲ ਤੂੰ ਚਾਹ ਜਾਂ ਮੈਂ ਕਿਹਾ ਦੁੱਧ ਚ ਪਾ ਕੇ ਖਾ ਲਿਆ ਕਰੀ।
ਚਮਚੇ ਨਾਲ ਖਾ ਲਿਆ ਕਰ।
ਮੈਂ ਤਾਂ ਵੀ ਖਾਂਦਾ ਹੁੰਦਾ ਸੀ ਇੱਕ ਚਮਚਾ ਲਾ ਕੇ। ਗਗਨ ਨੇ ਤਾਂ ਕੀ ਕਰਿਆ, ਮੈਂ ਪਤਾ ਨਹੀਂ ਕਿੱਥੇ ਗਿਆ, ਗਗਨ ਨੇ ਤਾਂ ਬਾਲਿਆ ਕੌਲਾ ਦੁੱਧ ਦਾ, ਕੜਛੀ ਮਾਰੀ ਭਰ
ਇਹਨੂੰ ਲੱਗਿਆ ਕਿਤੇ ਪਾ।
ਵਿੱਚ ਪਾ ਕੇ ਅੱਛਾ ਕਾੜ ਲਿਆ ਉਹਨੂੰ।
ਕੇ ਵਿੱਚ। ਹਾਂ, ਕੜਛੀ ਮਾਰੀ ਬਈ ਵਿੱਚ। ਜਦੋਂ ਮੈਂ ਆਇਆ ਇੱਥੇ ਬੈਠੀ ਪੀ ਜਾਵੇ, ਜਦੋਂ ਮੈਨੂੰ ਬੋਲਦੀ, ਕਹਿੰਦੀ ਕੜਛੀ ਪੀ ਲਈ, ਕਹਿੰਦੀ ਭਾਰ ਵੱਧ ਜੂਗਾ।
ਭਾਰ ਤਾਂ ਭਾਵੇਂ ਵਧੇ ਨਾ ਵਧੇ, ਪਰ ਢਿੱਡ ਦਾ ਜ਼ਰੂਰ ਖਰਾਬ ਹੋ ਜਾਊਗਾ।
ਮੈਂ ਕਿਹਾ ਭਾਰ ਵੱਧ ਜੂਗਾ ਤੈਨੂੰ ਮੈਂ ਦੱਸ। ਨਾ ਨਾ, ਮੈਂ ਕਿਹਾ ਬਈ ਦੱਸ ਅਜੇ ਬਈ ਕੌਲਾ ਆਈ
ਹੋ ਗਿਆ ਸੀ।
ਬਾਰ-ਬਾਰ ਗੇੜੇ ਲੱਗਣੇ ਸੀ ਬਾਅਦ ਚ।
ਧਰਿਆ, ਕੌਲਾ ਬਈ ਅਜੇ ਆਈ ਧਰਿਆ, ਇੱਥੋਂ ਲੱਗੀ ਉਲਟੀ ਕਰਨ, ਉਹ ਪਤਾ ਹੀ ਦੇ ਉਲਟੀਆਂ ਤੇ ਉਲਟੀਆਂ।
ਉਹੀ ਕਹਿਣਾ
ਬੱਬੂ ਡਾਕਟਰ ਤੋਂ ਟੀਕੇ ਲਵਾ ਕੇ ਗਗਨ ਦੀਆਂ ਉਲਟੀਆਂ ਲੋਟ ਕਰੀਆਂ।
ਹਾਂ,
ਇਹੋ
ਜਿਹੜਾ ਜਿਹੜਾ ਕੋਈ 2 ਕਿਲੋ ਵਧਾਉਣਾ ਹੋਣਾ, ਉਹ ਪੈ ਹੋਰ ਘਟਾ
ਠੀਕ ਹੈ।
ਉਹ ਘਟ ਗਿਆ।
ਲਿਆ।
ਹਾਂ,
ਇਹੋ ਜਿਹੀਆਂ ਚੀਜ਼ਾਂ ਤਾਂ ਗਗਨ ਨੇ ਬਹੁਤ ਕਰੀਆਂ ਨੇ।
ਫੇਰ ਬਈ ਕਿਹੜਾ ਮੈਂ ਅੰਡਿਆਂ ਦੀ ਭੁਰਜੀ ਬਣਾ ਲਈ। ਇਹਨੇ ਕੀ ਕਰਿਆ, ਇਹਨਾਂ ਹੋ ਗਿਆ ਬੇਸਬਰੀ ਨੂੰ ਵੀ ਕਾਲਾ ਨਾ ਵੱਧ ਖਾ ਜੇ ਕਿਤੇ। ਐਡਾ ਕੌਲਾ।
ਓ ਯਾਰ ਭਾਈ ਬਸ।
ਆਏ ਕਿਵੇਂ ਆਪਦੇ ਬਈ ਐਡਾ ਕੌਲਾ ਭਰ ਲਈ ਉੱਥੋਂ ਤਾਂ ਬੇਸਿੱਧਕੇ ਵਾਂਗੂ ਹੈ।
ਚੱਲਣ
ਠੀਕ ਹੈ, ਮੈਨੂੰ ਛੱਡ ਕੇ ਹੀ ਸਿਰਫ ਇੰਨੀ ਕੁ ਐ ਨਿੱਕੀ ਜੀ। ਚੱਲ ਮੈਂ ਤਾਂ ਉਸੇ ਨਾਲ ਹੀ ਰੋਟੀਆਂ ਖਾ ਲਈਆਂ, ਆਪ ਮੁੜ ਕੇ ਟੱਪੇ ਨਾ ਹੈ। ਮੁੜ ਕੇ ਖਾ ਕੇ ਥੋੜੀ ਜਿਹੀ ਫੇਰ ਕਰੀ ਜਾਵੇ ਖਾਣੀ ਆ।
ਉਹ ਨਹੀਂ ਓਏ, ਉਹ ਵਾਲੀ ਦੱਸ ਜਿਹੜਾ ਤੇਰਾ ਅੰਡਾ ਖਾ ਗਈ ਸੀ
ਓਏ
ਹਾਂ,
ਨਿੱਕੀ ਹੁੰਦੀ।
ਓਏ
ਤਾਂ ਬਈ ਬਾਲੀ ਭੁੱਖੀ ਹੈਗੀ ਐ ਤਾਂ ਮੈਨੂੰ ਪਤਾ ਤੇਰਾ।
ਕਾਲੇ ਮੈਂ ਆਪਦਾ ਤਾਂ ਅੰਡਾ ਖਾ ਲਿਆ, ਇਹਨੇ ਇਹ ਛਿੱਲੀ ਜਾਵੇ, ਮੈਂ ਉਹਦੇ ਘਰ ਦੇ ਛਿੱਲ ਕੇ ਦੇਵਾਂ, ਛਿੱਲਦੀ ਛਿੱਲਦੀ ਸਾਰਾ
ਛਿਲਦੀ ਛਿਲਦੀ ਸਾਰਾ ਖਾ ਗਈ ਬਈ, ਮੈਂ ਨਿੱਕਾ ਜਿਹਾ ਮੈਂ ਰੋਵਾਂ।
ਭਰਾਵਾ ਰੋਵੇ, ਹਾਏ ਮੇਰਾ ਅੰਡਾ ਖਾ ਗਈ। ਕਿੱਸੇ ਬਹੁਤ ਤਗੜੇ ਤਗੜੇ ਇਹਨਾਂ ਦੇ ਕਾਲੇ ਵਿਚਾਰੇ ਨੇ।
ਕਾਲੇ ਓਏ, ਇਹ ਉਦੋਂ ਭਾਰ ਵਧਾਉਣ ਵਾਸਤੇ।
ਉਹ ਤੇਰਾ ਗੋਡਾ ਵੀ ਦਿਖਾ ਜਿੱਥੇ ਮੈਂ ਪੈਂਚਰ ਕੀਤਾ ਹੋਇਆ, ਪਰੇ ਹੀ ਨਾ ਹੋਵੇ ਸਾਈਕਲ ਦਾ ਵਿੱਚ ਮਾਰਿਆ। ਮੈਂ ਕਿਹਾ ਪਾਸੇ ਹੋ ਜਾ ਮੈਂ।
ਡਰਾਈਵਿੰਗ ਸਕਿੱਲ ਤਾਂ ਤਕੜੀ ਸੀ ਗਗਨ ਦੀ।
ਇਹ ਤਾਂ ਇਹਨੂੰ ਐ ਸੀ ਵੀ ਕਿਹੜਾ ਮਾਰੂਗੀ, ਮਾਰਿਆ ਵਿੱਚ ਬੈਲਟ ਆ ਕੇ ਸੜਕ ਤੇ ਸਿੱਟਦਾ, ਮੁੜ ਕੇ ਘਰੇ ਆਵੇ। ਮੈਂ ਕਿਹਾ ਮੈਨੂੰ ਲਾਈਟਲੀ ਨਾ ਲੈ ਜੀ।
ਕਰ ਜਾ, ਕਰ ਜਾ, ਕਰ ਜਾ।
ਇੱਕ ਵਾਰ ਜੇ ਤੁਸੀਂ, ਓਏ ਗਗਨ, ਜੇ ਤੁਸੀਂ ਮੈਰੀ ਦੁੱਲਾ ਮੈਮ ਕੋਲ ਟਿਊਸ਼ਨ ਆਉਂਦੇ ਸੀ, ਇਹਨੂੰ ਚੱਕਰ 'ਚ ਵੀ ਡਿੱਗ ਗਿਆ ਸੀ।
ਬਹੁਤ ਤਗੜੇ ਤਗੜੇ ਕਿੱਸੇ ਆ ਮੇਰੇ ਤਾਂ। ਹਾਂ। ਓ ਯਾਰ ਬਸ ਕਰੋ, ਬਸ ਹੀ ਰਹਿੰਦਾ ਲਓ ਬਸ ਮੇਰਾ।
ਜਿਹੜਾ
2 ਮਿੰਟ ਓਏ, 2 ਮਿੰਟ, 2 ਮਿੰਟ।
ਗਗਨ ਸਿਰ ਚ ਵੜ ਗਿਆ ਓਏ।
ਬਾਈ ਪੁਰਾਣੀਆਂ ਯਾਦਾਂ ਤਾਜ਼ੀਆਂ ਨਾ ਕਰੋ ਬਹੁਤ।
ਇਹਦੇ ਫਸ ਗਿਆ ਇਹਦੇ ਜਿਹੜਾ ਖਾਦਾ ਸੀ।
ਓਏ ਤਾਂ ਚੜ ਗਿਆ ਮੇਰੀ ਦੁੱਲਾ ਨਾ ਬਈ ਗੜ ਜਾ।
ਓਏ ਯਾਰ ਜੇ ਸੁਣੂਗੀ।
ਓਏ ਹਾਲੇ ਤਾਂ ਮੈਂ ਦੱਸਦੀ ਹਾਂ, ਚੱਲ ਇੱਕ ਮੈਂ ਆਪਦੀ ਆਪੇ ਦੱਸ ਦਿੰਦੀ ਹਾਂ। ਅਸੀਂ ਨਾ ਗਰਮੀਆਂ 'ਚ ਉੱਤੇ ਸੌਂਦੇ ਹੁੰਦੇ ਸੀ।
ਆ ਗੱਲ ਤੇ ਤਾਂ ਬਈ ਚੱਲ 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 ਚੱਲ।
ਮੈਂ ਭਰਾਵਾ ਤੇ ਹਨਾ ਅਸੀਂ ਸੌਂਦੇ ਹੁੰਦੇ ਭਾਈ ਉੱਪਰ, ਤੇ ਸਵੇਰੇ ਨਾ ਜਲਦੀ ਉੱਠ ਕੇ ਆ ਜਾਂਦੇ, ਕਿਉਂਕਿ ਉੱਤੇ ਕਿਹੜਾ ਚਾਰ ਦੀਵਾਰੀ ਹਨਾ, ਐਵੇਂ ਕਰਕੇ ਗ੍ਰਿਲ ਵਿੱਚ ਦੀ ਤਾਂ ਲੋਕ ਦੀਂਦੇ ਆ। ਤੇ ਅਸੀਂ ਸਵੇਰੇ 4 ਵਜੇ ਉੱਠ ਕੇ ਥੱਲੇ ਬਿਸਤਰੇ ਚੱਕ ਕੇ ਲਿਆਇਆ ਕਰੀਏ ਵੀ ਨੀਚੇ ਸੌ ਜਾਓ। ਮੈਨੂੰ ਉਠਾ ਲਿਆ, ਮੈਂ ਪਹਿਲੇ ਦਿਨ ਹੀ ਪਈ ਸੀ।
ਨੀਂਦ ਜੀ ਚ।
ਇਹ ਪੈਂਦੇ ਹੁੰਦੇ ਸੀ, ਮੈਂ ਇਹਨਾਂ ਦੀ ਰੀਸ ਨਾਲ ਪੈ ਗਈ ਉੱਪਰ। ਮੈਂ ਲਿਆਈ ਉੱਤੋਂ ਬਿਸਤਰਾ ਨਾ ਉੱਥੋਂ, ਤੇ ਇੱਕ ਪੌੜੀ ਮੈਨੂੰ ਦਿਸੀ ਨਹੀਂ ਨੇਰੇ ਚ, ਕਿ ਉੱਤੋਂ ਆਈ ਬਿਸਤਰੇ ਚ ਲਪੇਟਦੀ ਲਪੇਟਦੀ ਆ ਜਿੱਥੇ ਵੱਡੀ ਪੌੜੀ ਨੀ ਉੱਥੇ ਆ ਕੇ ਡਿੱਗੀ।
ਆਹੋ ਸੀਗਾ ਬਈ, ਆਹੋ ਸੀਗਾ ਯਾਰ ਬਈ, ਕਾਂਦਾ ਖੁੱਲ ਗਿਆ ਨਾ।
ਫੱਫੜ ਓ ਯਾਰ।
ਪਤਾ ਨਹੀਂ ਮਗਜ ਜਾ ਕੀ ਚੜ ਗਿਆ ਮੇਰੇ ਦਾ ਸਿਰ 'ਚ ਇੱਥੇ। ਉਹ ਕਹਿੰਦੀ ਜਦੋਂ ਉਹਨੇ ਕਿਹਾ ਨਾ ਮੈਰੀ ਦੁੱਲਾ, ਜਦੋਂ ਉਹਨੇ ਕਿਹਾ ਨਾ ਮੈਰੀ ਦੁੱਲਾ, ਮੇਰੇ ਤਾਂ ਸਾਰਾ ਕੁਝ ਹੀ ਤਾਂ ਆ ਗਿਆ।
ਤਾਂ ਤੇ
ਓਏ, ਮੈਰੀ ਦੁੱਲਾ ਬਲੌਗ ਦੇਖ, ਮੈਰੀ ਦੁੱਲਾ
ਕੀ ਕਹਿੰਦੇ ਹੋ?
What?
ਦਾ ਕਿੱਸਾ ਕੀ ਸੀ?
ਜੀਜੂ ਜਦ ਆਏ।
ਉਹ ਤਾਂ ਉੱਥੇ ਡਿੱਗ ਗਈ ਸੀ ਮੈਂ ਬਾਣ ਚ।
Phone?
ਡਾਲਰ।
ਜੀਜੂ, ਪਹਿਲਾਂ ਨਾ ਇਹ।
ਡਾਲਰ ਦਾ ਤੇਰੇ ਕੋਲੇ ਹੋਰ ਵੀ ਬਹੁਤ ਆ, ਚੱਲ ਕੱਲ ਨੂੰ ਚੇਂਜ ਕਰਾ ਕੇ ਲਿਆਈਏ, ਨਿਊ ਇਅਰ ਮਨਾ ਕੇ ਲਿਆਈਏ।
ਲਿਆਈ ਨਹੀਂ ਮੈਂ ਚੱਕ ਕੇ।